ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਘਰ ਦੇ ਵਿੱਚ ਬਣਾਉਣ ਜਾ ਰਹੇ ਹਾਂ ਜੀ ਰਬੜੀ ਵਾਲਾ ਡਿਲੀਸ਼ੀਅਸ ਜਿਹਾ ਠੰਡਾ ਠਾਰ ਕੇਕ, ਤੇ ਇਸ ਕੇਕ ਨੂੰ ਅਸੀਂ ਆਟੇ ਦੇ ਨਾਲ ਹੀ ਬਣਾਵਾਂਗੇ। ਇਸ ਦੇ ਲਈ ਇੱਕ ਚੌਥਾਈ ਕੱਪ ਆਪਾਂ ਲਿਆ ਹੈ ਜੀ ਤੇਲ। ਤੇਲ ਜਿਹੜਾ ਹੈ ਉਹ ਸਟਰੋਂਗ ਸਮੈਲ ਵਾਲਾ ਨਹੀਂ ਹੋਣਾ ਚਾਹੀਦਾ। ਤੁਸੀਂ ਤੇਲ ਦੀ ਜਗ੍ਹਾ ਬਟਰ ਜਾਂ ਫਿਰ ਦੇਸੀ ਘਿਓ ਦੀ ਵਰਤੋਂ ਕਰ ਸਕਦੇ ਹੋ। ਅੱਧਾ ਕੱਪ ਆਪਾਂ ਦੇਸੀ ਖੰਡ ਲਈ ਹੈ ਤੇ ਅੱਧਾ ਕੱਪ ਹੀ ਇੱਥੇ ਦਹੀਂ ਦੀ ਵਰਤੋਂ ਕੀਤੀ ਹੈ। ਦਹੀਂ ਬਿਲਕੁਲ ਫਰੈਸ਼ ਤੇ ਰੂਮ ਟੈਂਪਰੇਚਰ ਤੇ ਹੋਣਾ ਚਾਹੀਦਾ, ਖੱਟਾ ਬਿਲਕੁਲ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਕੇਕ ਦਾ ਟੇਸਟ ਵੀ ਖਟਾਸ ਵਿੱਚ ਚਲਾ ਜਾਏਗਾ। ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਵਾ। ਦਹੀਂ ਤੇ ਖੰਡ ਦੀ ਕੁਆਂਟੀਟੀ ਬਿਲਕੁਲ ਸੇਮ ਰੱਖਣੀ ਆ ਤੇ ਘਿਓ ਇਹਨਾਂ ਦੋਨਾਂ ਚੀਜ਼ਾਂ ਦਾ ਅਸੀਂ ਹਾਫ ਲਵਾਂਗੇ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ, ਲਿਕੁਇਡ ਨੂੰ ਅਸੀਂ ਮਿਕਸ ਕਰ ਲਾਂਗੇ। ਜੇਕਰ ਤੁਹਾਡੇ ਕੋਲੇ ਦੇਸੀ ਖੰਡ ਨਹੀਂ ਹੈ ਤਾਂ ਤੁਸੀਂ ਨਾਰਮਲ ਵਾਲੀ ਖੰਡ ਨੂੰ ਪੀਸ ਕੇ ਯੂਜ਼ ਕਰ ਸਕਦੇ ਹੋ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਐਡਜਸਟ ਵੀ ਕਰ ਸਕਦੇ ਹੋ। ਤੇ ਇੱਧਰ ਲਿਆ ਹੈ ਜੀ ਆਪਾਂ ਕਣਕ ਦਾ ਆਟਾ। ਇਹ ਲਿਆ ਹੈ ਜੀ ਪੂਰਾ ਇੱਕ ਕੱਪ, ਤੁਸੀਂ ਦੇਖ ਸਕਦੇ ਹੋ ਦੋ ਸੌ ਚਾਲੀ ਐਮ ਐਲ ਦਾ ਇੱਕ ਕੱਪ ਆ ਤੇ ਉੱਪਰ ਤੱਕ ਭਰ ਕੇ ਲਿਆ ਵਾ। ਇੱਕ ਟੀਸਪੂਨ ਮੈਂ ਇੱਥੇ ਲਿਆ ਹੈ ਜੀ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਦੀ ਕੁਆਂਟੀਟੀ ਤੁਸੀਂ ਜ਼ਿਆਦਾ ਰੱਖਣੀ ਆ ਬੇਕਿੰਗ ਸੋਡੇ ਨਾਲੋਂ, ਤੇ ਬੇਕਿੰਗ ਸੋਡਾ ਹੈਗਾ ਜੀ ਇੱਕ ਚੌਥਾਈ ਟੀਸਪੂਨ, ਯਾਨੀ ਕਿ ਜਿੰਨਾ ਬੇਕਿੰਗ ਪਾਊਡਰ ਲਿਆ ਵਾ, ਬੇਕਿੰਗ ਸੋਡਾ ਉਹਦਾ ਚੌਥਾ ਹਿੱਸਾ ਅਸੀਂ ਲਵਾਂਗੇ। ਤੇ ਤਿੰਨਾਂ ਚੀਜ਼ਾਂ ਨੂੰ ਅਸੀਂ ਛਾਣ ਲਵਾਂਗੇ। ਛਾਣਨ ਨਾਲ ਇਹ ਮਿਕਸ ਵੀ ਹੋ ਜਾਣਗੀਆਂ ਤੇ ਇਹਨਾਂ ਦੇ ਵਿੱਚ ਕੋਈ ਲੰਪਸ ਜਿਹੜੇ ਆ ਉਹ ਨਹੀਂ ਰਹਿਣਗੇ। ਤੇ ਹੁਣ ਆਪਾਂ ਲਿਕੁਇਡ ਚੀਜ਼ਾਂ ਤੇ ਡਰਾਈ ਚੀਜ਼ਾਂ ਦੋਨਾਂ ਨੂੰ ਮਿਕਸ ਕਰ ਲਵਾਂਗੇ। ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ ਕਿ ਤੁਸੀਂ ਆਟੇ ਦੀ ਜਗ੍ਹਾ ਮੈਦੇ ਦੀ ਵਰਤੋਂ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਅੱਧਾ ਆਟਾ ਅੱਧਾ ਮੈਦਾ ਇਸ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਸਿਰਫ ਇੱਥੇ ਕਣਕ ਦੇ ਆਟੇ ਦੇ ਨਾਲ ਹੀ ਇਹਨੂੰ ਬਣਾ ਰਹੀ ਹਾਂ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ, ਪਰ ਕਿਉਂਕਿ ਇਹ ਹਜੇ ਜਿਹੜਾ ਸਾਡਾ ਲਿਕੁਇਡ ਅਤੇ ਡਰਾਈ ਚੀਜ਼ਾਂ ਹੈ ਇਹ ਕਾਫੀ ਮਿਕਸ ਹੋਣ ਦੇ ਬਾਅਦ ਕਾਫੀ ਥਿੱਕ ਹੋ ਗਈਆਂ, ਤੇ ਇਹਨੂੰ ਪਤਲਾ ਕਰਨ ਦੇ ਲਈ, ਪੇਸਟ ਦਾ ਰੂਪ ਦੇਣ ਦੇ ਲਈ ਇਸ ਦੇ ਵਿੱਚ ਅਸੀਂ ਯੂਜ਼ ਕਰਾਂਗੇ, ਦੁੱਧ ਦੀ ਵਰਤੋਂ ਕਰਾਂਗੇ। ਦੁੱਧ ਜਿਹੜਾ ਹੈ ਉਹ ਰੂਮ ਟੈਂਪਰੇਚਰ ਤੇ ਹੋਣਾ ਚਾਹੀਦਾ ਹੈ ਤੇ ਬਹੁਤ ਜ਼ਿਆਦਾ ਗਰਮ ਦੁੱਧ ਵੀ ਨਹੀਂ ਲੈਣਾਗਾ ਤੇ ਨਾ ਹੀ ਤੁਸੀਂ ਠੰਡਾ ਦੁੱਧ ਜਿਹੜਾ ਹੈ ਉਹ ਯੂਜ਼ ਕਰਨਾ ਹੈ। ਦੁੱਧ ਤੇ ਦਹੀਂ ਦੋਨੇ ਚੀਜ਼ਾਂ ਤੁਹਾਡੇ ਕੋਲੇ ਰੂਮ ਟੈਂਪਰੇਚਰ ਤੇ ਹੀ ਹੋਣੀਆਂ ਚਾਹੀਦੀਆਂ ਵਾ। ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਮਿਕਸ ਕਰਦੇ ਸਮੇਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਦੁੱਧ ਤੁਸੀਂ ਇੱਕਦਮ ਨਹੀਂ ਪਾ ਦੇਣਾ, ਭਾਵੇਂ ਕਿ ਸਾਨੂੰ ਪਤਾ ਹੀ ਹੈ ਕਿ ਦੁੱਧ ਦੀ ਕੁਆਂਟੀਟੀ ਇੱਥੇ ਦਹੀਂ ਤੇ ਖੰਡ ਦੀ ਕੁਆਂਟੀਟੀ ਦੇ ਬਰਾਬਰ ਲੱਗਦੀ ਹੈ, ਯਾਨੀ ਕਿ ਜਿੰਨੀ ਕੁਆਂਟੀਟੀ ਵਿੱਚ ਜਿਸ ਕੱਪ ਦੇ ਨਾਲ ਤੁਸੀਂ ਮੈਜ਼ਰ ਕਰਕੇ ਦਹੀਂ ਦੀ ਵਰਤੋਂ ਕੀਤੀ ਆ ਜਾਂ ਖੰਡ ਦੀ ਵਰਤੋਂ ਕੀਤੀ ਆ, ਉਨਾ ਹੀ ਇਸ ਦੇ ਵਿੱਚ ਦੁੱਧ ਜਿਹੜਾ ਹੈ ਉਹ ਇਸਤੇਮਾਲ ਹੋ ਜਾਏਗਾ। ਪਰ ਡਿਪੈਂਡ ਕਰਦਾ ਹੈ ਕਿ ਜਿਹੜੀ ਕਣਕ ਦੀ ਨੇਚਰ ਆ ਉਹ ਕਿਸ ਤਰ੍ਹਾਂ ਦੀ ਹੈ। ਕਈ ਜਿਹੜੀ ਕਣਕ ਜਿਹੜੀ ਇਸ ਤਰ੍ਹਾਂ ਦੀ ਵੀ ਹੁੰਦੀ ਆ ਜਿਹੜੀ ਜ਼ਿਆਦਾ ਮਾਤਰਾ ਦੇ ਵਿੱਚ ਚੀਜ਼ਾਂ ਨੂੰ, ਲਿਕੁਇਡ ਚੀਜ਼ਾਂ ਨੂੰ ਅਬਜ਼ੌਰਬ ਕਰ ਲੈਂਦੀ ਆ ਜਾਂ ਜਲਦੀ ਅਬਜ਼ੌਰਬ ਕਰ ਲੈਂਦੀ ਆ।
ਤਾਂ ਇਸ ਕਰਕੇ ਆਪਾਂ ਥੋੜਾ ਥੋੜਾ ਕਰਕੇ ਇਹਦੇ ਵਿੱਚ ਦੁੱਧ ਜਿਹੜਾ ਹੈ ਉਹ ਐਡ ਕਰਦੇ ਹੋਏ ਪਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਅੱਧਾ ਕੱਪ ਦੁੱਧ ਦਾ ਪੂਰਾ ਇਸ ਦੇ ਵਿੱਚ ਲੱਗ ਗਿਆ। ਜਿੰਨਾ ਅਸੀਂ ਇਸ ਕੱਪ ਦੇ ਨਾਲ ਖੰਡ ਤੇ ਦੁੱਧ ਦਹੀਂ ਜਿਹੜਾ ਹੈ ਉਹ ਅਸੀਂ ਮੈਜ਼ਰ ਕੀਤਾ ਸੀ, ਓਨਾ ਹੀ ਇੱਥੇ ਦੁੱਧ ਜਿਹੜਾ ਹੈ ਉਹ ਸਾਡਾ ਲੱਗ ਚੁੱਕਾ ਵਾ। ਪਰ ਇੰਨਾ ਦੁੱਧ ਲੱਗਣ ਦੇ ਬਾਅਦ ਵੀ ਇਹ ਸਾਡਾ ਜਿਹੜਾ ਬੈਟਰ ਆ ਉਹ ਅਜੇ ਕਾਫੀ ਜ਼ਿਆਦਾ ਥਿੱਕ ਆ। ਇਸ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਣਾ, ਕਿਉਂਕਿ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਜੇਕਰ ਤੁਹਾਡੇ ਕੋਈ ਡਾਊਟਸ ਰਹਿ ਗਏ ਆ ਤਾਂ ਇਸ ਦੇ ਵਿੱਚ ਆਪਾਂ ਸਾਰੇ ਡਾਊਟਸ ਤੁਹਾਡੇ ਕਲੀਅਰ ਕਰ ਦਿਆਂਗੇ। ਤੁਸੀਂ ਦੇਖ ਸਕਦੇ ਹੋ ਪੇਸਟ ਹਜੇ ਵੀ ਕਾਫੀ ਜ਼ਿਆਦਾ ਗਾੜਾ ਹੈ, ਕਿਉਂਕਿ ਜਦੋਂ ਅਸੀਂ ਇਹਨੂੰ ਇਸ ਤਰ੍ਹਾਂ ਉੱਪਰ ਚੱਕ ਕੇ ਦੇਖਦੇ ਹਾਂ ਤਾਂ ਇਹ ਬਹੁਤ ਹੀ ਜ਼ਿਆਦਾ ਸਲੋ ਡਾਊਨਫਾਲ ਹੋ ਰਿਹਾ ਵਾ। ਤਾਂ ਆਪਾਂ ਇਹਦੇ ਵਿੱਚ ਇੱਕ ਚਮਚ ਦੇ ਕਰੀਬ ਦੁੱਧ ਹੋਰ ਐਡ ਕੀਤਾ ਹੈ। ਹੁਣ ਆਪਾਂ ਇੱਥੇ ਦੁੱਧ ਜਿਹੜਾ ਹੈ ਉਹ ਇੱਕ ਇੱਕ ਚਮਚ ਕਰਕੇ ਹੀ ਐਡ ਕਰਨਾ ਵਾ। ਤੁਸੀਂ ਇਸ ਤਰ੍ਹਾਂ ਨਹੀਂ ਕਿ ਇਦਾਂ ਹੀ ਡਾਇਰੈਕਟ ਹੀ ਤੁਸੀਂ ਬਹੁਤ ਜ਼ਿਆਦਾ ਦੁੱਧ ਇਹਦੇ ਵਿੱਚ ਐਡ ਕਰ ਦੇਣਾ। ਦੋ ਚਮਚ ਦੇ ਕਰੀਬ ਦੁੱਧ ਮੈਂ ਐਡ ਕਰ ਦਿੱਤਾ, ਪਰ ਇਸ ਦੇ ਬਾਅਦ ਵੀ ਮੈਨੂੰ ਇਹ ਥੋੜਾ ਜਿਹਾ ਹਜੇ ਹੋਰ ਹਾਰਡ ਲੱਗਿਆ, ਕਿਉਂਕਿ ਇੱਕਦਮ ਤਾਂ ਪੇਸਟ ਜਿਹੜਾ ਹੈ ਉਹ ਪ੍ਰੋਪਰ ਨਹੀਂ ਡਿੱਗ ਰਿਹਾ। ਤਾਂ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੁੱਧ, ਅੱਧਾ ਕੁ ਚਮਚ ਦੇ ਕਰੀਬ, ਬਸ ਇਸ ਤੋਂ ਜ਼ਿਆਦਾ ਨਹੀਂ, ਅੱਧਾ ਕੁ ਚਮਚ ਦੇ ਕਰੀਬ ਦੁੱਧ ਆਪਾਂ ਇਹਦੇ ਵਿੱਚ ਹੋਰ ਐਡ ਕਰ ਦਿੱਤਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਇਹਨੂੰ ਇੱਕ ਹੀ ਡਾਇਰੈਕਸ਼ਨ ਦੇ ਵਿੱਚ ਤੁਸੀਂ ਘੁਮਾਉਣਾ ਵਾ, ਤਾਂ ਬਿਲਕੁਲ ਇੱਕ ਸਮੂਥ ਪੇਸਟ ਸਾਡਾ ਰੈਡੀ ਹੋ ਗਿਆ। ਤੇ ਹੁਣ ਇਹ ਬਿਲਕੁਲ ਬੇਕ ਹੋਣ ਦੇ ਲਈ ਬੈਟਰ ਜਿਹੜਾ ਹੈ ਉਹ ਬਣ ਗਿਆ। ਇੱਧਰ ਆਪਾਂ ਇਹਨੂੰ ਪੈਨ ਦੇ ਵਿੱਚ ਬਣਾ ਰਹੇ ਹਾਂ। ਬਟਰ ਪੇਪਰ ਆਪਾਂ ਉਸੇ ਸਾਈਜ਼ ਦਾ ਹੀ, ਪੈਨ ਦੇ ਸਾਈਜ਼ ਦਾ ਹੀ ਕੱਟ ਕਰ ਲਿਆ ਤੇ ਤੇਲ ਲਗਾ ਕੇ ਬਟਰ ਪੇਪਰ ਇਹਦੇ ਵਿੱਚ ਐਡ ਕਰ ਦਿਆਂਗੇ। ਫਿਰ ਉੱਪਰ ਦੀ ਆਪਾਂ ਬੈਟਰ ਐਡ ਕਰ ਦਿਆਂਗੇ। ਤੁਸੀਂ ਇਹਨੂੰ ਕਿਸੇ ਫਲੇਵਰ ਦਾ ਬਣਾਉਣਾ ਚਾਹੁੰਦੇ ਹੋ ਤਾਂ ਇਸ ਦੇ ਵਿੱਚ ਫਲੇਵਰ ਵੀ ਐਡ ਕਰ ਸਕਦੇ ਹੋ। ਤਾਂ ਇਹਨੂੰ ਬੈਟਰ ਨੂੰ ਐਡ ਕਰਨ ਦੇ ਬਾਅਦ ਇਹਨੂੰ ਥੋੜਾ ਜਿਹਾ ਤੁਸੀਂ ਟੈਪ ਕਰ ਲੈਣਾ ਤੇ ਫਿਰ ਆਪਾਂ ਇਹਨੂੰ ਰੱਖ ਦੇਵਾਂਗੇ ਗੈਸ ਦੇ ਉੱਪਰ। ਡਾਇਰੈਕਟ ਇਹਨੂੰ ਗੈਸ ਤੇ ਨਹੀਂ ਰੱਖਣਾਗਾ, ਪਹਿਲਾਂ ਨੀਚੇ ਤਵਾ ਰੱਖ ਕੇ ਫਿਰ ਉਸ ਦੇ ਉੱਪਰ ਤੁਸੀਂ ਇਸ ਨੂੰ ਰੱਖਿਓ, ਕਿਉਂਕਿ ਡਾਇਰੈਕਟ ਤੁਸੀਂ ਇਹਨੂੰ ਪਕਾਉਂਗੇ ਕੇਕ ਨੂੰ ਤਾਂ ਇਹ ਜਲਦੀ ਸੜਨ ਦੇ ਚਾਂਸ ਵੀ ਹੋ ਜਾਂਦੇ, ਥੱਲਿਓਂ ਸੜ ਵੀ ਸਕਦਾ ਵਾ। ਤੇ ਇਸ ਕਰਕੇ ਮੈਂ ਇਹਨੂੰ ਤਵੇ ਦੇ ਉੱਪਰ ਤੇ ਛੋਟੇ ਵਾਲੇ ਗੈਸ ਦੇ ਉੱਪਰ ਹੀ ਰੱਖਣਾ, ਵੱਡੇ ਗੈਸ ਦੇ ਉੱਪਰ ਨਹੀਂ ਰੱਖਣਾਗਾ। ਤੇ ਇੱਧਰ ਆਪਾਂ ਡੇਢ ਤੋਂ ਦੋ ਗਲਾਸ ਦੇ ਕਰੀਬ ਦੁੱਧ ਹੈ ਜੀ ਇਹ, ਤੇ ਇਹਨੂੰ ਆਪਾਂ ਥੋੜਾ ਜਿਹਾ ਸੰਘਣਾ ਕਰ ਲੈਣਾ। ਇਹਦੇ ਵਿੱਚ ਮੈਂ ਕੇਸਰ ਦੇ ਧਾਗੇ, ਇਲਾਇਚੀ ਪਾਊਡਰ ਤੇ ਇੱਕ ਚਮਚ ਖੰਡ ਐਡ ਕੀਤੀ ਆ। ਇੱਕ ਸਾਈਡ ਸਾਡਾ ਕੇਕ ਬਣ ਰਿਹਾ, ਇੱਕ ਸਾਈਡ ਅਸੀਂ ਇਹ ਦੁੱਧ ਜਿਹੜਾ ਹੈ ਉਹ ਬਣਾ ਲਵਾਂਗੇ। ਤੁਸੀਂ ਇਸ ਦੁੱਧ ਨੂੰ ਗਾੜਾ ਕਰਨ ਦੇ ਲਈ ਇਹਦੇ ਵਿੱਚ ਕਸਟਰਡ ਪਾਊਡਰ, ਮਿਲਕ ਪਾਊਡਰ ਵੀ ਐਡ ਕਰ ਸਕਦੇ ਹੋ। ਜਦੋਂ ਇਹ ਤਕਰੀਬਨ ਅੱਧਾ ਕੁ ਗਲਾਸ ਰਹਿ ਗਿਆ ਤੇ ਗਾੜਾ ਹੋ ਗਿਆ ਤਾਂ ਇਹਨੂੰ ਆਪਾਂ ਫਰਿੱਜ 'ਚ ਰੱਖ ਦਾਂਗੇ, ਹੋਰ ਵੀ ਜ਼ਿਆਦਾ ਗਾੜਾ ਹੋ ਜਾਊਗਾ।
ਕੇਕ ਨੂੰ ਤਕਰੀਬਨ ਪੱਚੀ ਤੋਂ ਛੱਬੀ ਮਿੰਟ ਹੋ ਗਏ ਰੱਖੇ ਹੋਏ ਤੇ ਹੁਣ ਆਪਾਂ ਚੈੱਕ ਕਰ ਲਾਂਗੇ ਇਹਦੇ ਵਿੱਚ ਟੁੱਥਪਿਕ ਐਡ ਕਰਕੇ। ਇੱਥੇ ਪਹਿਲਾਂ ਮੈਂ ਨਾਰਮਲ ਵਾਲਾ ਢੱਕਣ ਦਿੱਤਾ ਸੀ, ਪਰ ਕੇਕ ਕਿਉਂਕਿ ਫੁੱਲਦਾ ਹੈ, ਇਸ ਕਰਕੇ ਇਹਦੇ ਵਿੱਚ ਇਸ ਤਰ੍ਹਾਂ ਦਾ ਢੱਕਣ ਤੁਸੀਂ ਰੱਖਣਾ ਹੈ ਇਹਦੇ ਉੱਪਰ, ਪੈਨ ਦੇ ਉੱਪਰ, ਜਿਹੜਾ ਕਿ ਉੱਪਰ ਤੱਕ ਇਹਨੂੰ ਬੇਕ ਹੋਣ ਦੇ ਲਈ ਸਪੇਸ ਮਿਲਦੀ ਰਹੇ। ਤੇ ਇਹਦੇ ਵਿੱਚ ਮੈਂ ਟੁੱਥਪਿਕ ਐਡ ਕੀਤੀ, ਪਰ ਮੈਨੂੰ ਥੋੜੀ ਜਿਹੀ ਇਹ ਸੈਂਟਰ ਦੇ ਵਿੱਚੋਂ ਇਹ ਹਜੇ ਕੱਚਾ ਲੱਗਿਆ। ਇਸ ਤਰ੍ਹਾਂ ਤੁਸੀਂ ਹੱਥ ਦੇ ਨਾਲ ਟੱਚ ਕਰੋਗੇ ਨਾ, ਤਾਂ ਜਿੱਥੇ ਜਿੱਥੇ ਇਹ ਹਾਰਡ ਜਿਹਾ ਹੋ ਗਿਆ ਵਾ, ਸਮਝ ਲਓ ਕਿ ਉੱਥੋਂ ਕੇਕ ਤੁਹਾਡਾ ਬਿਲਕੁਲ ਬਣ ਗਿਆ। ਪਰ ਜਿੱਥੇ ਇਹ ਅਜੇ ਸੌਫਟ ਆ, ਤਾਂ ਕੇਕ ਨੂੰ ਹਜੇ ਥੋੜਾ ਜਿਹਾ ਟਾਈਮ ਹੋਰ ਲੱਗੂਗਾ। ਤਕਰੀਬਨ ਪੰਜ ਸੱਤ ਮਿੰਟ ਮੈਂ ਹੋਰ ਇਹਨੂੰ ਪਕਾਇਆ ਵਾ ਇਸ ਦੇ ਬਾਅਦ, ਤੇ ਹੁਣ ਦੇਖ ਸਕਦੇ ਹੋ ਤੁਸੀਂ ਇਹ ਕਾਫੀ ਹਾਰਡ ਲੱਗਣ ਲੱਗ ਗਿਆ ਵਾ। ਉੱਪਰੋਂ ਇਸ ਤਰ੍ਹਾਂ ਹਾਰਡ ਹੋ ਜਾਵੇ ਤਾਂ ਸਮਝ ਲਓ ਕੇਕ ਤੁਹਾਡਾ ਬਣ ਗਿਆ। ਟੁੱਥਪਿਕ ਪਾ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਡੀਮੋਲਡ ਕਰ ਲਾਂਗੇ। ਇਸ ਤਰ੍ਹਾਂ ਪਹਿਲਾਂ ਤੁਸੀਂ ਚਾਕੂ ਦੇ ਨਾਲ ਕਿਨਾਰਿਆਂ ਤੋਂ ਇਹਨੂੰ ਸਾਈਡਾਂ ਤੋਂ ਅਲੱਗ ਕਰ ਲੈਣਾ। ਵੈਸੇ ਕਿਉਂਕਿ ਆਪਾਂ ਬਟਰ ਪੇਪਰ ਲਗਾਇਆ ਤਾਂ ਬਹੁਤ ਹੀ ਆਸਾਨੀ ਦੇ ਨਾਲ ਬਾਹਰ ਆ ਗਿਆ। ਸਾਡਾ ਜਿਹੜਾ ਪੈਨ ਆ ਉਹ ਬਿਲਕੁਲ ਕਲੀਨ ਆ। ਤੇ ਜੇਕਰ ਤੁਸੀਂ ਬਟਰ ਪੇਪਰ ਨਹੀਂ ਲਗਾਇਆ ਤਾਂ ਇਸ ਤਰ੍ਹਾਂ ਪਹਿਲਾਂ ਚਾਕੂ ਦੇ ਨਾਲ ਇਹਨੂੰ ਸਾਈਡਾਂ ਤੋਂ ਉਠਾ ਲਿਓ ਤੇ ਫਿਰ ਆਪਾਂ ਇਹਦਾ ਬਟਰ ਪੇਪਰ ਜਿਹੜਾ ਹੈ ਉਹ ਲਾਹ ਦਿਆਂਗੇ। ਕੇਕ ਸਾਡਾ ਬਹੁਤ ਹੀ ਸੌਫਟ ਸਪੌਂਜੀ ਬਣ ਕੇ ਰੈਡੀ ਹੋਇਆ ਤੇ ਜਾਲੀ ਵੀ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਬਿਲਕੁਲ ਪਰਫੈਕਟ ਜਾਲੀ ਬਣੀ ਹੈ ਤੇ ਇਦਾਂ ਨਹੀਂ ਕਿ ਬਹੁਤ ਜ਼ਿਆਦਾ ਥੱਲੇ ਤੋਂ ਸੜ ਗਿਆ ਵਾ। ਫਿਰ ਉਸੇ ਪੈਨ ਦੇ ਵਿੱਚ ਮੈਂ ਇਹਨੂੰ ਟਰਾਂਸਫਰ ਕਰ ਲਿਆ ਤੇ ਉਹਦੇ ਉੱਪਰ ਦੀ ਆਪਾਂ ਜਿਹੜੀ ਰਬੜੀ ਬਣਾ ਕੇ ਫ੍ਰਿਜ ਦੇ ਵਿੱਚ ਰੱਖੀ ਹੋਈ ਸੀ ਉਹ ਐਡ ਕਰ ਦਿੱਤੀ। ਕਿਉਂਕਿ ਇਹ ਕਣਕ ਦਾ ਕੇਕ ਆ ਤਾਂ ਇਹ ਥੋੜਾ ਡਰਾਈ ਲੱਗਦਾ ਵਾ, ਤਾਂ ਕੇਕ ਦੇ ਉੱਪਰ ਵੈਸੇ ਵੀ ਡਰਾਈ ਹੁੰਦਾ ਹੈ ਤਾਂ ਉਹਦੇ ਉੱਪਰ ਕਰੀਮ ਲਗਾਈ ਜਾਂਦੀ ਆ ਤੇ ਉਹਦੇ ਉੱਪਰ ਬਹੁਤ ਸਾਰੇ ਜੂਸਸ ਵਗੈਰਾ ਵੀ ਐਡ ਕੀਤੇ ਜਾਂਦੇ ਆ, ਜਿਵੇਂ ਕਿ ਜਿਹੜੀ ਖੰਡ ਹੁੰਦੀ ਆ ਉਹ ਘੋਲ ਕੇ ਉਹਦੇ ਉੱਪਰ ਪਾਈ ਜਾਂਦੀ ਆ। ਤਾਂ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਜੇਕਰ ਇਸ ਤਰ੍ਹਾਂ ਰਬੜੀ ਬਣਾ ਕੇ ਐਡ ਕਰਦੇ ਹਾਂ ਤਾਂ ਕੇਕ ਤੁਹਾਡਾ ਬਹੁਤ ਹੀ ਜ਼ਿਆਦਾ ਹੈਲਦੀ ਹੋ ਜਾਂਦਾ ਵਾ। ਤੇ ਵੈਸੇ ਵੀ ਆਪਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾਇਆ ਹੈ ਤਾਂ ਕੇਕ ਬਹੁਤ ਹੀ ਵਧੀਆ ਬਣਿਆ ਵਾ। ਇਹਨੂੰ ਆਪਾਂ ਦਸ ਮਿੰਟ ਲਈ ਫਰਿੱਜ 'ਚ ਰੱਖ ਦਿਆਂਗੇ। ਇੱਕ ਤਾਂ ਠੰਡਾ ਹੋ ਜਾਏਗਾ, ਉੱਪਰੋਂ ਪ੍ਰੋਪਰ ਸੈੱਟ ਹੋ ਜਾਏਗਾ, ਅੰਦਰ ਇਹਦੇ ਅੰਦਰ ਤੱਕ ਜਿਹੜਾ ਇਹ ਲਿਕੁਇਡ ਆ ਉਹ ਚਲਾ ਜਾਏਗਾ ਤੇ ਕੇਕ ਖਾਣ ਦੇ ਵਿੱਚ ਬਹੁਤ ਹੀ ਵਧੀਆ ਟੇਸਟ ਆਏਗਾ। ਪਰ ਮੈਂ ਇਹਨੂੰ ਹਜੇ ਫਰਿੱਜ 'ਚ ਨਹੀਂ ਰੱਖਿਆ, ਮੈਂ ਤੁਹਾਨੂੰ ਇਹਨੂੰ ਕੱਟ ਕੇ ਦਿਖਾਉਂਦੀ ਆ ਕਿ ਕੇਕ ਜਿਹੜਾ ਹੈ ਵੈਸੇ ਵੀ ਬਹੁਤ ਹੀ ਸੌਫਟ ਬਣਿਆ ਵਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ, ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣ ਕੇ ਸਾਡਾ ਕੇਕ ਰੈਡੀ ਹੋ ਗਿਆ ਵਾ। ਤੇ ਹੁਣ ਆਪਾਂ ਇਹਨੂੰ ਦਸ ਮਿੰਟ ਲਈ ਫਰਿੱਜ 'ਚ ਰੱਖ ਦਿਆਂਗੇ ਤੇ ਅੰਦਰ ਤੋਂ ਇਹਦੀ ਜਾਲੀ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਅੰਦਰ ਇਹਦੇ ਕਿੰਨੀ ਵਧੀਆ ਜਾਲੀ ਜਿਹੜੀ ਆ ਉਹ ਸੈੱਟ ਹੋਈ ਆ। ਜੇਕਰ ਤੁਸੀਂ ਸਾਰੀਆਂ ਚੀਜ਼ਾਂ ਪ੍ਰੋਪਰ ਮੈਜ਼ਰਮੈਂਟ ਦੇ ਨਾਲ ਐਡ ਕਰਦੇ ਹੋ ਨਾ ਤਾਂ ਤੁਹਾਡਾ ਕੇਕ ਬਹੁਤ ਹੀ ਵਧੀਆ ਬਣੇਗਾ। ਕਿਸੇ ਵੀ ਚੀਜ਼ ਦੀ ਵਿੱਚ ਤੁਹਾਨੂੰ ਡਿਫੀਕਲਟੀ ਲੱਗਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ।
ਤੇ ਇਹਦੀ ਜਾਲੀ ਬਹੁਤ ਵਧੀਆ ਬਣੀ ਹੈ। ਇਹਨੂੰ ਇਹਨੂੰ ਟੇਸਟ ਕਰਨ ਦੇ ਲਈ ਹਰ ਕੋਈ ਰੈਡੀ ਹੋਇਆ ਪਿਆ ਵਾ, ਕਿਉਂਕਿ ਇਹ ਇੰਨਾ ਕੁ ਜ਼ਿਆਦਾ ਡਿਲੀਸ਼ੀਅਸ ਕੇਕ ਬਣ ਕੇ ਰੈਡੀ ਹੋਇਆ। ਰਬੜੀ ਵਾਲਾ ਆਟੇ ਦਾ ਇਹ ਕੇਕ ਤੁਸੀਂ ਘਰ 'ਚ ਜ਼ਰੂਰ ਬਣਾਇਓ। ਗਰਮੀ ਦੇ ਵਿੱਚ ਤਾਂ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਠੰਡਾ ਠਾਰ ਕੇਕ ਘਰ ਦੇ ਹਰ ਮੈਂਬਰ ਦੀ ਚੁਆਇਸ ਜਾਂ ਕਹਿ ਲਓ ਕਿ ਫੇਵਰਟ ਫੂਡ ਬਣ ਜਾਏਗਾ ਇਹ ਕੇਕ। ਉਮੀਦ ਕਰਦੀ ਹਾਂ ਜੀ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਬੇਹੱਦ ਪਸੰਦ ਆਉਣ ਵਾਲੀ ਹੈ। ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਜੁੜੇ ਰਹਿਣਾ। ਬਹੁਤ ਬਹੁਤ ਧੰਨਵਾਦ।